ਮੁੰਡਾ ਵਿਚਾਰਾ ਕਹਿੰਦਾ, ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਮੈਨੂੰ ਜਨਮ ਦੇਣ ਵਾਲੀ ਮਾਂ ਕੌਣ ਸੀ। ਪਚਵੰਜਾ ਸਾਲਾਂ ਦੀ ਉਮਰ ਦੇ ਵਿੱਚ ਜਾ ਕੇ ਮਾਂ ਨੇ ਉਹ ਕੰਮ ਕਰਤਾ ਜਿਹੜਾ ਬੰਦਾ ਕਦੇ ਸੋਚ ਵੀ ਨਹੀਂ ਸਕਦਾ। ਸਾਊਦੀ ਅਰਬ ਬੈਠਾ ਵਿਚਾਰਾ ਬੁੱਕ ਬੁੱਕ ਰੋਂਦਾ ਤੇ ਮਾਂ ਦੇ ਤਰਲੇ ਕੱਢਦਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਤੇ ਦਰਦ ਭਰੀ ਕਹਾਣੀ ਲੈ ਕੇ। ਜਿਹੜੇ ਭਰਾ ਦੀ ਇਹ ਕਹਾਣੀ ਆ, ਉਹ ਇਸ ਟਾਈਮ ਤੇ ਸਾਊਦੀ ਅਰਬ ਦੇ ਵਿੱਚ ਰਹਿ ਰਿਹਾ। ਬਾਈ ਦੇ ਬਚਪਨ ਤੋਂ ਬਾਈ ਦੀ ਕਹਾਣੀ ਦੀ ਸ਼ੁਰੂਆਤ ਕਰਦੇ ਆ। ਜਿਹੜਾ ਬਾਈ ਦਾ ਦਾਦਾ ਸੀਗਾ, ਉਹਦੇ ਕੋਲੇ ਪੰਦਰਾਂ ਕਿੱਲੇ ਜ਼ਮੀਨ ਦੇ ਸੀਗੇ, ਪਰ ਬੜਾ ਸ਼ੌਕੀਨ ਬੰਦਾ ਸੀਗਾ ਉਹ। ਖਾਣ ਪੀਣ ਦਾ ਬੜਾ ਸ਼ੌਕੀਨ ਸੀ, ਟੌਰ ਸ਼ੌਰ ਦਾ ਬੜਾ ਸ਼ੌਕੀਨ ਸੀਗਾ। ਚਲੋ ਜੀ, ਜਿਹੜਾ ਅੱਗੇ ਬਾਈ ਦਾ ਪਿਓ ਹੁੰਦਾ, ਉਹ ਵੀ ਕੱਲਾ ਕੱਲਾ ਹੁੰਦਾ। ਪੰਦਰਾਂ ਦੀ ਪੰਦਰਾਂ ਕਿੱਲੇ ਜ਼ਮੀਨ ਅੱਗੇ ਪਿਓ ਨੂੰ ਆ ਜਾਂਦੀ ਆ। ਉਸ ਤੋਂ ਬਾਅਦ ਜਦੋਂ ਬਾਈ ਦੇ ਪਿਓ ਦਾ ਵਿਆਹ ਹੁੰਦਾ ਤਾਂ ਬਾਈ ਦੇ ਪਿਓ ਦੇ ਘਰ ਤਿੰਨ ਧੀਆਂ ਜਨਮ ਲੈ ਲੈਂਦੀਆਂ ਨੇ। ਜਿਹੜਾ ਪਿਓ ਸੀਗਾ, ਉਹ ਵੀ ਥੋੜਾ ਜਿਹਾ ਠਰਕੀ ਬੰਦਾ ਸੀਗਾ। ਉਹਦੀ ਕਿਸੇ ਜਨਾਨੀ ਨਾਲ ਗੱਲਬਾਤ ਹੋ ਜਾਂਦੀ ਆ ਬਾਹਰ ਕਿਤੇ ਹੋਰ, ਤੇ ਤਿੰਨ ਧੀਆਂ ਤੋਂ ਬਾਅਦ ਪਹਿਲੇ ਵਿਆਹ ਦੇ ਵਿੱਚੋਂ ਕੋਈ ਹੋਰ ਗਾਂਹ ਬੱਚਾ ਨਹੀਂ ਪੈਦਾ ਹੁੰਦਾ। ਜਿਹੜੀ ਜਨਾਨੀ ਨਾਲ ਬਾਈ ਦੇ ਪਿਓ ਦੀ ਗੱਲਬਾਤ ਹੁੰਦੀ ਆ, ਫੇਰ ਬਾਈ ਦਾ ਪਿਓ ਕੀ ਕਰਦਾ? ਉਹ ਜਨਾਨੀ ਨੂੰ ਵਿਆਹ ਕੇ ਆਪਦੇ ਘਰ ਲੈ ਆਉਂਦਾ, ਤੇ ਜਿਹੜੀ ਗੱਲ ਪਿੱਛੇ ਵਿਆਹ ਕਰਾਉਂਦਾ, ਉਹ ਗੱਲ ਫਿਰ ਨਹੀਂ ਪੂਰੀ ਹੁੰਦੀ। ਉਸ ਔਰਤ ਦੇ ਘਰੇ ਵੀ ਕੋਈ ਔਲਾਦ ਜਨਮ ਨਹੀਂ ਲੈਂਦੀ। ਉਸ ਤੋਂ ਬਾਅਦ ਕੀ ਹੁੰਦਾ? ਕਿਸੇ ਗਰੀਬ ਘਰ ਦੇ ਵਿੱਚੋਂ ਇੱਕ ਬੱਚਾ ਗੋਦ ਲੈ ਲਿਆ ਜਾਂਦਾ ਕੁਝ ਕੁ ਦਿਨਾਂ ਦਾ। ਉਹ ਬੱਚਾ ਕੌਣ ਸੀ? ਉਹ ਬੱਚਾ ਇਹ ਬਾਈ ਸੀ ਜਿਹਦੀ ਇਹ ਦਰਦ ਭਰੀ ਕਹਾਣੀ ਆ। ਚਲੋ ਜੀ, ਬਾਈ ਨੂੰ ਗੋਦ ਲੈ ਲਿਆ ਜਾਂਦਾ। ਬਾਈ ਦਾ ਬਚਪਨ ਬਹੁਤ ਵਧੀਆ ਗੁਜ਼ਰਦਾ, ਕਿਉਂਕਿ ਉਦੋਂ ਪਿਓ ਬਾਈ ਦਾ ਜਿਉਂਦਾ ਸੀ। ਜਿਹੜਾ ਦਾਦਾ ਸੀਗਾ, ਉਹ ਬੜਾ ਸ਼ੌਕੀਨ ਸੀ। ਬਾਈ ਕਹਿੰਦਾ, ਜਦੋਂ ਮੈਂ ਥੋੜੀ ਜਿਹੀ ਸੁਰਤ ਸੰਭਾਲੀ, ਉਸ ਟਾਈਮ ਤੇ ਮੈਂ ਆਪਣੀ ਅੱਖਾਂ ਨਾਲ ਦੇਖਿਆ ਵੀ ਸਾਡੇ ਘਰੇ ਗੱਡੀ ਵੀ ਸੀ, ਟਰੈਕਟਰ ਵੀ ਸੀ, ਸੰਦ ਸੰਦੇੜਾ ਵੀ ਸੀ, ਮੱਝਾਂ ਵੀ, ਗਾਵਾਂ ਵੀ, ਸਾਰਾ ਕੁਝ ਸੀਗਾ ਕਹਿੰਦਾ, ਤੇ ਘਰ ਵੀ ਬਹੁਤ ਸੋਹਣਾ ਸੀਗਾ। ਕਹਿੰਦਾ ਮੇਰੇ ਦਾਦੇ ਨੇ ਸ਼ੌਕੀਨੀ ਦੇ ਵਿੱਚ ਹੌਲੀ ਹੌਲੀ ਕਰਕੇ ਥੋੜੀ ਥੋੜੀ ਜ਼ਮੀਨ ਵੇਚਣੀ ਸ਼ੁਰੂ ਕਰਤੀ। ਉਸ ਤੋਂ ਬਾਅਦ ਮੇਰੇ ਪਿਓ ਨੇ ਥੋੜੀ ਥੋੜੀ ਕਰਕੇ ਜ਼ਮੀਨ ਵੇਚਣੀ ਸ਼ੁਰੂ ਕਰਤੀ। ਜਦੋਂ ਗੱਲ ਆ ਗਈ ਕਹਿੰਦਾ ਪੰਜਾਂ ਕੁ ਕਿੱਲਿਆਂ ਤੇ, ਉਸ ਤੋਂ ਬਾਅਦ ਮੇਰੇ ਦਾਦੇ ਦਾ ਘੁੱਗੂ ਚਿੱਤ ਹੋ ਗਿਆ, ਉਹ ਦੁਨੀਆ ਨੂੰ ਅਲਵਿਦਾ ਕਹਿ ਗਿਆ। ਕਹਿੰਦਾ ਉਸ ਤੋਂ ਬਾਅਦ ਮੈਂ ਗੱਭਰੂ ਹੋ ਚੁੱਕਿਆ ਸੀਗਾ। ਓਨੇ ਟਾਈਮ ਨੂੰ ਮੇਰਾ ਪਿਓ ਵੀ ਕਹਿੰਦਾ ਦੁਨੀਆ ਨੂੰ ਅਲਵਿਦਾ ਕਹਿ ਗਿਆ। ਮੇਰੀਆਂ ਭੈਣਾਂ ਦਾ ਕਹਿੰਦਾ ਪਹਿਲਾਂ ਵਿਆਹ ਹੋ ਚੁੱਕਿਆ ਸੀਗਾ। ਕਹਿੰਦਾ ਹੁਣ ਰਹਿ ਗਿਆ ਮੈਂ ਤੇ ਮੇਰੀ ਮਤਰੇਈ ਮਾਂ। ਕਹਿੰਦਾ ਚਲੋ ਜੀ, ਮਤਰੇਈ ਮਾਂ ਨੇ ਕੀ ਕੀਤਾ? ਮੇਰਾ ਵਿਆਹ ਕਰਤਾ। ਪਰ ਵਿਆਹ ਤੋਂ ਪਹਿਲਾਂ ਹੀ ਉਸ ਕੁੜੀ ਨੇ ਡਿਮਾਂਡ ਰੱਖੀ ਸੀਗੀ, ਮੈਂ ਵਿਆਹ ਉੱਥੇ ਕਰਾਉਣਾ ਵੀ ਜਿਹੜਾ ਮੁੰਡਾ ਮੈਨੂੰ ਬਾਹਰਲੀ ਕਿਸੇ ਕੰਟਰੀ ਦੇ ਵਿੱਚ ਲੈ ਕੇ ਜਾਊਗਾ। ਤੇ ਬਾਈ ਕਹਿੰਦਾ ਮੈਂ ਬਾਹਰਲੀ ਕਿਸੇ ਕੰਟਰੀ ਦੇ ਵਿੱਚ ਜਾਣ ਬਾਰੇ ਪਲਾਨ ਬਣਾ ਹੀ ਰਿਹਾ ਸੀਗਾ। ਚਲੋ ਜੀ, ਕਹਿੰਦਾ ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਕਹਿੰਦਾ ਸਾਡੇ ਘਰੇ ਇੱਕ ਪੁੱਤ ਜਨਮ ਲੈ ਲੈਂਦਾ। ਤਾਂ ਪੁੱਤ ਦੇ ਜਨਮ ਤੋਂ ਬਾਅਦ ਮੈਂ ਕੀ ਕਰਦਾ? ਮੈਂ ਸਾਊਦੀ ਅਰਬ ਚਲਾ ਜਾਂਦਾ।
ਕਹਿੰਦਾ ਜਦੋਂ ਮੈਂ ਸਾਊਦੀ ਅਰਬ ਚਲਾ ਜਾਂਦਾ, ਉੱਧਰ ਜਾ ਕੇ ਕਹਿੰਦਾ ਭਰਾਵਾ ਜਿਹੜੀ ਕੰਪਨੀ ਦੇ ਥਰੂ ਮੈਂ ਗਿਆ ਸੀਗਾ, ਉਹਨਾਂ ਨੇ ਬੜਾ ਵੱਡਾ ਮੈਂ ਤਾਂ ਮੇਰੇ ਨਾਲ ਧੋਖਾ ਕੀਤਾ। ਉੱਥੇ ਮੈਂ ਬੜਾ ਔਖੇ ਦਿਨ ਕੱਟੇ, ਬੜੇ ਧੱਕੇ ਖਾਦੇ, ਬੜੀਆਂ ਭੁੱਖਾਂ ਤੇਹਾਂ ਜਰੀਆਂ, ਪਰ ਉੱਥੇ ਕਹਿੰਦਾ ਵੀ ਕੋਈ ਮੇਰੀ ਪੇਸ਼ ਨਹੀਂ ਗਈ, ਕੋਈ ਮੈਨੂੰ ਕੰਮ ਨਹੀਂ ਮਿਲਿਆ। ਕਹਿੰਦਾ ਧੱਕੇ ਧੌੜੇ ਖਾਂਦਾ ਮੈਂ ਸਾਲ ਡੇਢ ਬਾਅਦ ਫਿਰ ਘਰੇ ਆ ਗਿਆ। ਕਹਿੰਦਾ ਜਦੋਂ ਭਰਾਵਾ ਮੈਂ ਘਰੇ ਪੈਰ ਪਾ ਲਿਆ ਤੇ ਜਿਹੜੀ ਕਹਿੰਦਾ ਮੇਰੀ ਘਰ ਵਾਲੀ ਸੀ, ਕਹਿੰਦਾ ਕਹਿੰਦਾ ਉਹਨੇ ਤਾਂ ਫਿਰ ਅਸਮਾਨ ਸਾਰਾ ਸਿਰ ਤੇ ਚੱਕ ਲਿਆ। ਉਹ ਕਹਿੰਦੀ ਮੈਂ ਤੇਰੇ ਘਰ ਤਾਂ ਵਸੂੰਗੀ ਵੀ ਜਾਂ ਤਾਂ ਮੈਨੂੰ ਬਾਹਰ ਕਿਸੇ ਚੰਗੀ ਕੰਟਰੀ ਦੇ ਵਿੱਚ ਭੇਜ ਦੇ ਤੇ ਜਾਂ ਭਾਵੇਂ ਮੈਨੂੰ ਨਾਲ ਲੈ ਕੇ ਚੱਲ, ਤੇ ਨਹੀਂ ਤੇ ਮੈਨੂੰ ਤਲਾਕ ਦੇ ਦੇ। ਬਾਈ ਕਹਿੰਦਾ ਛੋਟਾ ਜਿਹਾ ਮੇਰਾ ਪੁੱਤ ਸੀਗਾ, ਉਹਦੇ ਮੂੰਹ ਵੱਲ ਦੇਖ ਕੇ ਫਿਰ ਮੈਂ ਇਹ ਫੈਸਲਾ ਲੈ ਲਿਆ ਵੀ ਚੱਲ ਤੈਨੂੰ ਬਾਹਰਲੀ ਕੰਟਰੀ 'ਚ ਭੇਜ ਦਿੰਦਾ, ਕਿਉਂਕਿ ਉਹ ਪੜ੍ਹੀ ਲਿਖੀ ਵਧੀਆ ਸੀਗੀ। ਕਹਿੰਦਾ ਉਸ ਤੋਂ ਬਾਅਦ ਮੈਂ ਥੋੜ੍ਹੀ ਜਿਹੀ ਜ਼ਮੀਨ ਵੇਚੀ, ਅੱਧਾ ਕੁ ਕਿੱਲਾ, ਤੇ ਕਹਿੰਦਾ ਮੇਰੀ ਘਰ ਵਾਲੀ ਦਾ ਵੀਜ਼ਾ ਲੱਗ ਗਿਆ ਸਵਿਟਜ਼ਰਲੈਂਡ ਦਾ। ਚਲੋ ਜੀ, ਕਹਿੰਦਾ ਮੇਰੀ ਘਰ ਦੀ ਪਹੁੰਚ ਗਈ ਸਵਿਟਜ਼ਰਲੈਂਡ। ਕਹਿੰਦਾ ਉਹ ਜਨਾਨੀ ਜਦੋਂ ਸਵਿਟਜ਼ਰਲੈਂਡ ਪਹੁੰਚ ਗਈ, ਉਸ ਤੋਂ ਬਾਅਦ ਉਹਨੇ ਮੈਨੂੰ ਇੱਕ ਵੀ ਫੋਨ ਨਹੀਂ ਕੀਤਾ, ਇੱਕ ਰੁਪਈਆ ਵੀ ਨਹੀਂ ਭੇਜਿਆ। ਕਹਿੰਦਾ ਰੁਪਈਆ ਭੇਜਣਾ ਤਾਂ ਬਾਹਲੀ ਦੂਰ ਦੀ ਗੱਲ ਆ, ਇੱਕ ਕਦੇ ਉਹਦਾ ਫੋਨ ਤੱਕ ਨਹੀਂ ਆਇਆ, ਕਦੇ ਉਹਦੀ ਮਿਸ ਕਾਲ ਤੱਕ ਨਹੀਂ ਆਈ। ਕਹਿੰਦਾ ਜਹਾਜ਼ ਚੜ੍ਹਦੀ ਰੰਗ ਵਟਾ ਗਈ। ਕਹਿੰਦਾ ਉਹ ਕਹਿੰਦਾ ਅੱਜ ਲਗਭਗ ਉਹਨੂੰ ਅੱਠ ਸਾਲ ਹੋ ਗਏ ਸਵਿਟਜ਼ਰਲੈਂਡ ਗਈ ਨੂੰ, ਅੱਠਾਂ ਸਾਲਾਂ ਦੇ ਵਿੱਚ ਉਹਦਾ ਇੱਕ ਵੀ ਫੋਨ ਨਹੀਂ ਮੈਨੂੰ ਆਇਆ। ਕਹਿੰਦਾ ਉਸ ਤੋਂ ਬਾਅਦ ਮੈਂ ਸੋਚਿਆ ਵੀ ਚੱਲ ਆਪਾਂ ਫਿਰ ਸਾਊਦੀ ਅਰਬ ਚੱਲਦੇ ਹਾਂ, ਕਿਉਂਕਿ ਮੇਰੇ ਇੱਕ ਦੋ ਮਿੱਤਰ ਉੱਧਰ ਰਹਿੰਦੇ ਸੀਗੇ। ਕਹਿੰਦਾ ਮੈਂ ਸੋਚਿਆ ਵੀ ਚੱਲ ਜਵਾਕ ਦੀ ਜ਼ਿੰਦਗੀ ਚੰਗੀ ਲੰਘ ਜੂਗੀ, ਆਪਾਂ ਚੱਲਦੇ ਹਾਂ। ਕਹਿੰਦਾ ਭਰਾਵਾ ਮੈਂ ਫਿਰ ਸਾਊਦੀ ਅਰਬ ਚਲਾ ਗਿਆ। ਚਲੋ ਉੱਥੇ ਜਾ ਕੇ ਮੇਰਾ ਕੰਮ ਕਾਰ ਸੈੱਟ ਹੋ ਗਿਆ, ਮੈਂ ਆਪਦੀ ਮਾਂ ਨੂੰ ਪੈਸੇ ਵੀ ਭੇਜਣ ਲੱਗ ਗਿਆ। ਕਹਿੰਦਾ ਮੈਂ ਤਾਂ ਹੁਣ ਉਹਨੂੰ ਹੀ ਮਾਂ ਸਮਝਦਾ ਸੀ, ਕਿਉਂਕਿ ਮੈਂ ਤਾਂ ਹਜੇ ਅੱਖਾਂ ਵੀ ਨਹੀਂ ਖੋਲੀਆਂ ਸੀ ਜਦੋਂ ਮੈਨੂੰ ਉਹਨਾਂ ਨੇ ਆਪਦੀ ਝੋਲੀ 'ਚ ਪਵਾ ਲਿਆ ਸੀਗਾ। ਤੇ ਕਹਿੰਦਾ ਫਿਰ ਮੇਰਾ ਤਾਂ ਉਹਦੇ ਨਾਲ ਮੋਹ ਪਿਆਰ ਸੀਗਾ, ਪਰ ਉਹ ਮੈਨੂੰ ਆਪਦਾ ਮਤਰੇਆ ਪੁੱਤ ਹੀ ਸਮਝਦੀ ਸੀ। ਕਹਿੰਦਾ ਕਹਿੰਦਾ ਫਿਰ ਮਾਂ ਨੂੰ ਮੈਂ ਪੈਸੇ ਭੇਜਦਾ ਰਿਹਾ। ਕਹਿੰਦਾ ਮਾਂ ਨੇ ਵੇਖੋ ਫਿਰ ਕੀ ਕਰਤੂਤ ਕੀਤੀ। ਕਹਿੰਦਾ ਮਾਂ ਉਹ ਸਾਰਾ ਪੈਸਾ ਵੀ ਮੇਰਾ ਖਾ ਗਈ, ਜਿਹੜੀ ਸਾਢੇ ਚਾਰ ਕਿੱਲੇ ਜ਼ਮੀਨ ਸੀ ਕਹਿੰਦਾ ਉਹ ਵੀ ਵੇਚ ਗਈ, ਤੇ ਜਿਹੜੀ ਕਹਿੰਦਾ ਸਾਡੀ ਕੋਠੀ ਬਣੀ ਸੀ ਉਹਨੇ ਉਹ ਵੀ ਵੇਚ ਕੇ ਤੇ ਗਾਂਹ ਜਾ ਕੇ ਨਵਾਂ ਵਿਆਹ ਕਰਾ ਲਿਆ। ਤੇ ਮਾਂ ਦੀ ਉਮਰ ਪਤਾ ਉਦੋਂ ਉਦੋਂ ਕਿੰਨੀ ਹੋਈ ਪਈ ਸੀ? ਪਚਵੰਜਾ ਸਾਲ। ਪਚਵੰਜਾ ਸਾਲ ਦੀ ਉਮਰ ਵਿੱਚ ਮਾਂ ਨੇ ਦੂਜਾ ਖਸਮ ਕਰ ਲਿਆ ਤੇ ਨਾਲ ਕਹਿੰਦਾ ਲੈ ਗਈ ਮੇਰੇ ਪੁੱਤ ਨੂੰ। ਕਹਿੰਦਾ ਬਾਈ ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਮੇਰਾ ਪੰਜਾਬ ਦੇ ਵਿੱਚ ਮੇਰਾ ਤਾਂ ਨਾਮੋ ਨਿਸ਼ਾਨ ਹੀ ਖਤਮ ਹੋ ਗਿਆ, ਵੀ ਨਾ ਮੇਰੀ ਜ਼ਮੀਨ ਰਹੀ, ਨਾ ਮੇਰਾ ਘਰ ਰਿਹਾ, ਨਾ ਮੇਰਾ ਪੁੱਤ ਰਿਹਾ। ਕਹਿੰਦਾ ਮੈਂ ਉੱਚੀ ਉੱਚੀ ਧਾਹਾਂ ਮਾਰ ਕੇ ਰੋਇਆ ਵੀ ਰੱਬਾ ਆਹ ਕੀ ਕੀਤਾ, ਵੀ ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਮੈਨੂੰ ਜਨਮ ਦੇਣ ਵਾਲੇ ਕੌਣ ਆ, ਤੇ ਮੈਂ ਤਾਂ ਇਹਨਾਂ ਨੂੰ ਮਾਂ ਪਿਓ ਸਮਝਿਆ ਸੀ ਤੇ ਇਹ ਮਾਂ ਨੇ ਮੇਰੇ ਨਾਲ ਕੀ ਕੁਝ ਕਰਤਾ। ਕਹਿੰਦਾ ਫਿਰ ਮੈਂ ਉੱਧਰ ਬੈਠਾ, ਸਾਊਦੀ ਅਰਬ ਬੈਠਾ, ਇੱਧਰ ਮਾਂ ਨੂੰ ਫੋਨ ਲਾਉਣਾ ਤੇ ਮੈਂ ਉੱਚੀ ਉੱਚੀ ਰੋਣਾ ਫੋਨ ਤੇ। ਕਹਿੰਦਾ ਮੈਂ ਕਿਹਾ ਮਾਂ ਵੀ ਮੈਂ ਸੋਚ ਨਹੀਂ ਸਕਦਾ ਵੀ ਤੂੰ ਐਡਾ ਘਟੀਆ ਕੰਮ ਕਰ ਸਕਦੀ ਆ, ਵੀ ਤੂੰ ਤਾਂ ਪਿੰਡ ਦੇ ਵਿੱਚ ਸਾਨੂੰ ਬਹਿਣ ਜੋਗਾ ਨਹੀਂ ਕਿਤੇ ਛੱਡਿਆ। ਲੋਕਾਂ ਦੇ ਤਾਂ ਇਹੀ ਕਹਿਣਾ ਵੀ ਉਹ ਫਲਾਣੇ ਦੀ ਮਾਂ ਸੀਗੀ, ਬੇਸ਼ੱਕ ਤੂੰ ਮਤਰੇਈ ਆ ਮੇਰੀ, ਪਰ ਮੈਂ ਤਾਂ ਤੈਨੂੰ ਆਪਦੀ ਮਾਂ ਸਮਝਦਾ ਸੀ ਨਾ। ਕਹਿੰਦਾ ਉਸ ਔਰਤ ਨੇ ਇੱਕ ਨਹੀਂ ਸੁਣੀ ਮੇਰੀ। ਕਹਿੰਦਾ ਫਿਰ ਮੈਂ ਉਹਦੇ ਅੱਗੇ ਹੱਥ ਜੋੜ ਕੇ ਮਿੰਨਤਾਂ ਤਰਲੇ ਕੀਤੇ ਵੀ ਮੇਰੀ ਗੱਲ ਸੁਣ ਲਾ, ਇੱਕ ਤਾਂ ਮੇਰਾ ਪੁੱਤ ਮੈਨੂੰ ਮੋੜ ਦੇ, ਇੱਕ ਮੇਰਾ ਮੇਰਾ ਘਰ ਮੋੜ ਦੇ, ਬਸ ਤੂੰ ਜ਼ਮੀਨ ਖਾ ਗਈ ਕੋਈ ਚੱਕਰ ਨਹੀਂ, ਤੂੰ ਮੇਰੀ ਕਮਾਈ ਖਾ ਗਈ ਕੋਈ ਚੱਕਰ ਨਹੀਂ, ਬਸ ਮੇਰਾ ਪੁੱਤ ਤੇ ਮੇਰਾ ਘਰ ਮੈਨੂੰ ਮੋੜ ਦੇ, ਹੋਰ ਮੈਨੂੰ ਤੇਰੇ ਤੋਂ ਕੁਝ ਨਹੀਂ ਚਾਹੀਦਾ। ਕਹਿੰਦਾ ਮੈਂ ਤਾਂ ਘਰ ਵਾਲੀ ਤੋਂ ਪਹਿਲਾਂ ਹੀ ਬਹੁਤ ਦੁਖੀ ਸੀਗਾ ਵੀ ਉਹਨੇ ਮੇਰੇ ਨਾਲ ਗੁਰੂ ਦੀ ਹਜ਼ੂਰੀ 'ਚ ਚਾਰ ਲਾਵਾਂ ਲਈਆਂ, ਉਹ ਜਹਾਜ਼ੇ ਚੜ੍ਹਦੇ ਸਾਰ ਰੰਗ ਵਟਾ ਗਈ, ਉਹਨੂੰ ਉੱਧਰ ਜਾ ਕੇ ਉਹਨੇ ਹੋਰ ਵਿਆਹ ਕਰਾ ਲਿਆ। ਕਹਿੰਦਾ ਮੈਨੂੰ ਪਤਾ ਲੱਗਿਆ ਉੱਧਰ ਜਾ ਕੇ ਉਹਦੇ ਘਰੇ ਬੇਟੀ ਨੇ ਜਨਮ ਲੈ ਲਿਆ।
ਕਹਿੰਦਾ ਮੈਂ ਤਾਂ ਪਹਿਲਾਂ ਹੀ ਉਸ ਗੱਲ ਤੋਂ ਬਹੁਤ ਦੁਖੀ ਸੀ, ਰਹਿੰਦੀ ਖੁੰਦੀ ਕਸਰ ਕਹਿੰਦਾ ਮੇਰੀ ਮਾਂ ਨੇ ਕੱਢਤੀ। ਪਚਵੰਜਾ ਸਾਲਾਂ ਦੀ ਉਮਰ ਦੇ ਵਿੱਚ ਜਾ ਕੇ ਦੂਜਾ ਵਿਆਹ ਕਰਾ ਲਿਆ। ਕਹਿੰਦਾ ਹੁਣ ਜਿਹੜਾ ਮੇਰਾ ਪੁੱਤ ਆ, ਕਹਿੰਦਾ ਉਹਨੂੰ, ਕਹਿੰਦਾ ਉਹਦੇ ਦਿਲ 'ਚ ਇੰਨੀ ਕੁ ਨਫ਼ਰਤ ਭਰੀ ਜਾਂਦੀ ਹੈ ਕਹਿੰਦਾ ਮੇਰੇ ਖਿਲਾਫ ਵੀ ਉਹ ਸਿੱਧੇ ਮੱਥੇ ਫੋਨ ਤੇ ਮੇਰੇ ਨਾਲ ਗੱਲ ਤੱਕ ਵੀ ਨਹੀਂ ਕਰਦਾ। ਕਹਿੰਦਾ ਬਈ ਇੱਕ ਇੱਕ ਦਿਨ ਤਾਂ ਮੇਰਾ ਇਹੋ ਜਿਹਾ ਜੀ ਕੀਤਾ ਵੀ ਮੈਂ ਕੁਝ ਖਾ ਕੇ ਮਰ ਹੀ ਜਾਵਾਂ, ਵੀ ਮੇਰਾ ਤਾਂ ਦੁਨੀਆ ਤੇ ਕੱਖ ਰਹਿ ਹੀ ਨਹੀਂ ਗਿਆ, ਵੀ ਪਿੰਡ ਦੇ ਵਿੱਚ ਵੀ ਨੱਕ ਵੱਢੀ ਗਈ, ਵੀ ਲੋਕਾਂ ਨੇ ਕਹਿਣਾ ਫਲਾਣੇ ਦੀ ਮਾਂ ਨੇ ਦੂਜਾ ਵਿਆਹ ਕਰਾ ਲਿਆ। ਕਹਿੰਦਾ ਉਹ ਵੀ ਪਚਵੰਜਾ ਸਾਲਾਂ ਦੀ ਉਮਰ ਦੇ ਵਿੱਚ। ਕਹਿੰਦਾ ਬਈ ਦੁਨੀਆ ਤੇ ਕਹਿੰਦਾ ਜਿਉਣ ਨੂੰ ਜੀ ਨਹੀਂ ਕਰਦਾ, ਪਰ ਲਾਸ਼ ਬਣ ਕੇ ਕਹਿੰਦਾ ਤੁਰੇ ਜ਼ਰੂਰ ਫਿਰਦੇ ਆ। ਕਹਿੰਦਾ ਕਈ ਦਿਨ ਤਾਂ ਮੈਂ ਡਿਪਰੈਸ਼ਨ ਦੀ ਦਵਾਈ ਵੀ ਕਹਿੰਦਾ ਚੱਲਦੀ ਰਹੀ, ਕਹਿੰਦਾ ਪੈਗ ਪੁੱਗ ਵੀ ਕਹਿੰਦਾ ਬੜੇ ਲਾਏ, ਕਹਿੰਦਾ ਕਹਿੰਦਾ ਪਰ ਜਿਹੜੇ ਉਹ ਜ਼ਖਮ ਨੇ ਕਹਿੰਦਾ ਉਹ ਬਚਣ ਦਾ ਨਾਮ ਨਹੀਂ ਲੈਂਦੇ। ਇਹ ਵੀਡੀਓ ਪਾਉਣ ਦਾ ਇੰਨਾ ਕੁ ਮਕਸਦ ਆ ਵੀ ਤੁਸੀਂ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਇਹ ਵੀਡੀਓ ਉਸ ਔਰਤ ਤੱਕ ਪਹੁੰਚੇ ਜਿਹੜੀ ਬਾਈ ਦੀ ਮਤਰੇਈ ਮਾਂ ਆ। ਉਹਦੇ ਅੱਗੇ ਇਹ ਅਪੀਲ ਕਰਦੇ ਆ ਕਿ ਬਾਈ ਦਾ ਪੁੱਤ ਮੋੜ ਦੇ, ਬਾਈ ਦਾ ਘਰ ਮੋੜ ਦੇ, ਤੂੰ ਜ਼ਮੀਨ ਖਾ ਗਈ ਤੈਨੂੰ ਉਹ ਵੀ ਛੱਡੀ, ਤੂੰ ਬਾਈ ਦੀ ਕਮਾਈ ਖਾ ਗਈ ਤੈਨੂੰ ਉਹ ਵੀ ਛੱਡੀ। ਬਸ ਬਾਈ ਇੱਕੋ ਗੱਲ ਦੇ ਤਰਲੇ ਕਰਦਾ ਕਿ ਮੇਰਾ ਪੁੱਤ ਤੇ ਮੇਰਾ ਘਰ ਮੈਨੂੰ ਮੋੜ ਦਿਓ। ਬਾਈ ਵਿਚਾਰਾ ਫੋਨ ਤੇ ਇੰਨਾ ਕੁ ਰੋਂਦਾ ਨਾ, ਗੱਲਾਂ ਹੀ ਛੱਡ ਦਿਓ, ਜਿੰਨਾ ਟਾਈਮ ਮੇਰੇ ਨਾਲ ਗੱਲ ਕਰਦਾ ਰਿਹਾ ਬਾਈ ਰੋਂਦਾ ਰਿਹਾ। ਕਹਿੰਦਾ ਬਾਈ ਮੈਂ ਕਿਹੜਾ ਮੂੰਹ ਲੈ ਕੇ ਪੰਜਾਬ ਆਵਾਂ, ਮੇਰਾ ਤਾਂ ਰਹਿਣ ਨੂੰ ਕੋਈ ਥਾਂ ਹੀ ਨਹੀਂ ਹੈਗਾ ਵੀ ਜਿੱਥੇ ਆ ਕੇ ਮੈਂ ਆਪਦੇ ਦੋ ਟੈਂਚੀ ਧਰ ਲਾਂ। ਕਹਿੰਦਾ ਬਸ ਮੇਰੇ ਕੋਲੇ ਦੋ ਟੈਚੀ ਰਹਿ ਗਏ, ਹੋਰ ਮੇਰੇ ਪੱਲੇ ਕੁਛ ਨਹੀਂ ਰਹਿ ਗਿਆ, ਨਾ ਜ਼ਮੀਨ ਜਾਇਦਾਦ ਰਹਿ ਗਈ, ਨਾ ਘਰ ਰਹਿ ਗਿਆ, ਨਾ ਬਾਰ ਰਹਿ ਗਿਆ, ਨਾ ਪੁੱਤ ਰਿਹਾ, ਨਾ ਘਰ ਵਾਲੀ ਰਹੀ, ਸਭ ਕੁਝ ਕਹਿੰਦਾ ਮੇਰਾ ਤਬਾਹ ਹੋ ਗਿਆ। ਕਹਿੰਦਾ ਬਈ ਕੀ ਕਰਾਂ ਮੈਂ ਆਪਣੀ ਜ਼ਿੰਦਗੀ ਦਾ, ਕੀ ਕਰਾਂ ਮੈਂ ਇੱਥੇ ਕੰਮ ਕਰਨ ਨੂੰ? ਕਹਿੰਦਾ ਕੰਮ ਕਰਨ ਨੂੰ ਬਈ ਜੀ ਨਹੀਂ ਕਰਦਾ ਜਦੋਂ ਮੈਨੂੰ ਪਿੱਛੇ ਕੁਝ ਦਿਸਦਾ ਹੀ ਨਹੀਂ। ਕਹਿੰਦਾ ਕਹਿੰਦਾ ਇੱਕ ਤਾਂ ਉਹ ਮਤਰੇਈ ਮਾਂ ਮੇਰੇ ਮੱਥੇ ਤੇ ਐਡਾ ਵੱਡਾ ਕਲੰਕ ਲਾ ਗਈ, ਤੇ ਦੂਜਾ ਜਿਹੜੇ ਮੇਰੇ ਆਂਦਰਾਂ ਸੀ, ਮੇਰਾ ਪੁੱਤ ਸੀ, ਉਹ ਖੋਹ ਕੇ ਲੈ ਗਈ। ਕਹਿੰਦਾ ਉੱਥੇ ਹੁਣ ਦੂਜਾ ਖਸਮ ਕਰ ਲਿਆ, ਕੀ ਪਤਾ ਬੰਦਾ ਕਿਹੋ ਜਿਹਾ ਕਿਵੇਂ ਦਾ ਨਹੀਂ ਹੈਗਾ, ਉੱਥੇ ਮੇਰੇ ਪੁੱਤ ਨੂੰ ਰੱਖਿਆ, ਕੀ ਪਤਾ ਮੇਰੇ ਪੁੱਤ ਨੂੰ ਕੱਲ੍ਹ ਨੂੰ ਕੀ ਬਣਵਾਉਣਗੇ, ਬਦਮਾਸ਼ ਬਣਾਉਣਗੇ, ਗੁੰਡਾ ਬਣਾਉਣਗੇ, ਕੀ ਬਣਾਉਣਗੇ, ਕੀ ਕੀ ਉਹਨਾਂ ਤੋਂ ਮਾੜਾ ਕੰਮ ਕਰਾਉਣਗੇ, ਰੱਬ ਜਾਣਦਾ। ਇਸ ਕਰਕੇ ਭਰਾਵੋ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਹੋ ਸਕਦਾ ਬਾਈ ਦੀ ਉਹ ਮਤਰੇਈ ਮਾਂ ਕੋਲੇ ਵੀਡੀਓ ਪਹੁੰਚੇ, ਉਹਦੇ ਅੱਗੇ ਹੱਥ ਜੋੜ ਕੇ ਅਪੀਲ ਕਰਦੇ ਆਂ ਬਾਈ ਦਾ ਪੁੱਤ ਤੇ ਬਾਈ ਦਾ ਘਰ ਮੋੜ ਦਿਓ। ਤੇ ਇਸ ਵੀਡੀਓ ਲਈ ਅਸੀਂ ਇਹ ਵੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜੇ ਤੁਸੀਂ ਕਿਸੇ ਦੇ ਬੱਚੇ ਨੂੰ ਗੋਦ ਲੈ ਲੈਂਦੇ ਹੋ ਨਾ, ਤਾਂ ਅਸਲੀ ਮਾਂ ਪਿਓ ਬਣ ਕੇ ਲਿਆ ਕਰੋ ਬਾਈ। ਬਾਅਦ ਚ ਉਹ ਆ ਬਾਈ ਵਾਲੀ ਨਾ ਹੋਵੇ ਕਿ ਨਾ ਉਹ ਸਾਰੀ ਉਮਰ ਮਾਂ ਪਿਓ ਨੂੰ ਤਰਸਦਾ ਮਰ ਗਿਆ, ਨਾ ਉਹਨੂੰ ਆਪਦੇ ਅਸਲੀ ਮਾਂ ਪਿਓ ਦਾ ਪਤਾ, ਤੇ ਜਿਨ੍ਹਾਂ ਨੇ ਗੋਦ ਲਿਆ ਸੀਗਾ ਉਹਨਾਂ ਨੇ ਵੀ ਬਾਈ ਦਾ ਜਮਾ ਮੰਨ ਲਓ ਸੱਤਿਆਨਾਸ਼ ਕਰਤਾ, ਜ਼ਿੰਦਗੀ ਬਾਈ ਦੀ ਜਮਾ ਨਰਕ ਬਣਾਤੀ। ਬੱਚਾ ਗੋਦ ਤਾਂ ਹੀ ਲਿਆ ਕਰੋ ਜੇ ਉਹਨਾਂ ਨੂੰ ਅਸਲੀ ਮਾਂ ਪਿਓ ਬਣ ਕੇ ਸਾਂਭਣਾ ਪਾਲਣਾ ਹੁੰਦਾ, ਉਹਦੀ ਜ਼ਿੰਦਗੀ ਬਣਾਉਣੀ ਹੁੰਦੀ ਆ, ਨਹੀਂ ਤਾਂ ਫਿਰ ਇਹੋ ਜਿਹੇ ਦੁੱਖ ਨਾ ਦਿਆ ਕਰੋ ਜਿਹੜੇ ਸਾਰੀ ਉਮਰ ਬੰਦੇ ਨੂੰ ਜੀਣ ਨਾ ਦੇਣ, ਜਿਵੇਂ ਕਿ ਹੁਣ ਬਾਈ ਨਾਲ ਹੋਇਆ। ਇੱਕ ਤਾਂ ਬਾਈ ਦੇ ਮੱਥੇ ਤੇ ਏਡਾ ਵੱਡਾ ਕਲੰਕ ਲੱਗ ਗਿਆ, ਲੋਕਾਂ ਨੇ ਤਾਂ ਇਹੀ ਕਹਿਣਾ ਕਿ ਇਹਦੀ ਮਾਂ ਨੇ ਭੱਜ ਕੇ ਕੋਈ ਹੋਰ ਖਸਮ ਕਰ ਲਿਆ, ਸਾਰੀ ਜ਼ਮੀਨ ਜਾਇਦਾਦ ਘਰ ਘੁਰ ਸਭ ਕੁਝ ਵੇਚ ਗਈ ਜਨਾਨੀ। ਦੇਖ ਲਓ, ਉਹ ਸਿਆਣੇ ਕਹਿੰਦੇ ਵੀ ਜਿਹੜੀ ਮਾਂ ਹੁੰਦੀ ਆ ਉਹ ਮਾਂ ਹੀ ਹੁੰਦੀ ਆ, ਮਤਰੇਈ ਕਦੇ ਮਾਂ ਨਹੀਂ ਬਣਦੀ ਹੁੰਦੀ ਸੱਕੀ। ਉਹ ਗੱਲ ਵਾਕਈ ਸੱਚ ਹੋ ਗਈ। ਕਾਸ਼ ਜੇ ਬਾਈ ਦਾ ਪਿਓ ਜਿਉਂਦਾ ਹੁੰਦਾ ਤਾਂ ਅੱਜ ਬਾਈ ਨੂੰ ਆਹ ਦਿਨ ਨਾ ਦੇਖਣੇ ਪੈਂਦੇ। ਕਹਿੰਦਾ ਹੁਣ ਬਾਈ ਮੇਰੀ ਕਿਸੇ ਨੇ ਕੋਈ ਗੱਲ ਨਹੀਂ ਸੁਣੀ। ਕਹਿੰਦਾ ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਮੈਨੂੰ ਉਹਨਾਂ ਨੇ ਗੋਦ ਲਿਆ, ਉਹ ਵੀ ਮੈਨੂੰ ਰਿਸ਼ਤੇਦਾਰਾਂ ਨੇ ਤੇ ਆਂਢ ਗੁਆਂਢ ਨੇ ਦੱਸਿਆ ਵੀ ਤੈਨੂੰ ਇਹਨਾਂ ਨੇ ਗੋਦ ਲਿਆ ਸੀ। ਕਹਿੰਦਾ ਇਹ ਗੱਲ ਵੈਸੇ ਮੈਨੂੰ ਛੋਟੇ ਹੁੰਦੇ ਨੂੰ ਪਤਾ ਲੱਗ ਗਈ ਸੀ ਵੀ ਇਹਨਾਂ ਨੇ ਮੈਨੂੰ ਗੋਦ ਲਿਆ ਹੋਇਆ। ਕਹਿੰਦਾ ਪਰ ਮੇਰੇ ਦਿਲ 'ਚੋਂ ਗੱਲ ਕਦੇ ਆਈ ਨਹੀਂ ਸੀ, ਕਿਉਂਕਿ ਮੈਂ ਤਾਂ ਜਦੋਂ ਅੱਖਾਂ ਖੋਲ੍ਹੀਆਂ ਸੀ ਮੈਂ ਤਾਂ ਉਹਨਾਂ ਨੂੰ ਹੀ ਆਪਦਾ ਮਾਂ ਪਿਓ ਸਮਝਿਆ ਸੀ, ਮੇਰੇ ਲਈ ਤਾਂ ਸਾਰਾ ਕੁਝ ਉਹੀ ਸੀਗੇ।
ਕਹਿੰਦਾ ਪਰ ਮੇਰੇ ਪਿਓ ਦੇ ਮਰਨ ਤੋਂ ਬਾਅਦ ਮੇਰੀ ਮਾਂ ਨੇ ਇਹੋ ਜਿਹਾ ਚੰਨ ਚਾੜਿਆ ਜਿਹੜਾ ਸ਼ਾਇਦ ਹੁਣ ਛੁਪਾਇਆ ਵੀ ਕਦੇ ਛੁਪਣਾ ਨਹੀਂਗਾ। ਤੇ ਇਸ ਵੀਡੀਓ ਰਾਹੀਂ ਇਹੀ ਮੈਸੇਜ ਆ ਕਿ ਪਲੀਜ਼ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਹੋ ਸਕਦਾ ਬਾਈ ਦਾ ਪੁੱਤ ਤੇ ਬਾਈ ਦਾ ਘਰ ਵਾਪਸ ਬਾਈ ਨੂੰ ਮਿਲ ਜੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।